ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਆਓ ਵੇਖਦੇ ਹਾਂ ਕਿ ਪਿਛਲੇ ਇੱਕ ਹਫ਼ਤੇ ਦੌਰਾਨ ਖੇਡਾਂ ਦੀ ਦੁਨੀਆ ਵਿੱਚ ਕਿਹੜੇ-ਕਿਹੜੇ ਮੁਕਾਬਲੇ ਹੋਏ ਅਤੇ ਕਿਹੜੇ ਨਵੇਂ ਰਿਕਾਰਡ ਬਣੇ, ਅਤੇ ਨਾਲ ਹੀ ਜਾਣਕਾਰੀ ਹਾਸਲ ਕਰਦੇ ਹਾਂ ਪਿਛਲੇ ਦਿਨਾਂ ਦੇ ਸਾਰੇ ਖੇਡ ਨਤੀਜਿਆਂ ਦੀ ਅਤੇ ਆਉਣ ਵਾਲੇ ਖੇਡ ਮੁਕਾਬਲਿਆਂ ਦੀ ਤਿਆਰੀ ਬਾਰੇ। ਤਾਂ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਇਸ ਵਾਰ ਦਾ ਇਹ ਤਾਜ਼ਾ ਤਰੀਨ ਅੰਕ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਦੇਸ਼ ਦੀ ਸਭ ਤੋਂ ਚਰਚਿਤ cricket league Indian Premier League ਯਾਨੀ ਕਿ ਆਈ ਪੀ ਐਲ ਦੀ, ਜਿਸ ਦੇ ਸਤਾਰ੍ਹਵੇਂ ਸੀਜ਼ਨ ਦਾ ਰੰਗਾਰੰਗ ਅਤੇ ਸ਼ਾਨਦਾਰ ਆਗਾਜ਼ ਹੋ ਗਿਆ। ਇਸ ਵਾਰ ਦੇ ਸੀਜ਼ਨ ਦੇ ਸ਼ੁਰੂ ਵਿੱਚ ਹੀ ਕਈ ਬੇਹੱਦ ਰੋਮਾਂਚਕ ਅਤੇ ਫਸਵੇਂ ਮੁਕਾਬਲੇ ਹੋਏ ਨੇ ਅਤੇ ਸਮੁੱਚੇ ਸਮੇਂ ਦੌਰਾਨ ਇਸੇ ਤਰ੍ਹਾਂ ਮੁਕਾਬਲੇ ਹੁੰਦੇ ਰਹਿਣ ਦੀ ਸੰਭਾਵਨਾ ਹੈ। ਆਈ ਪੀ ਐਲ ਦੀ ਸ਼ੁਰੂਆਤ ਵਿੱਚ ਸੱਤ ਅਪ੍ਰੈਲ ਤੱਕ ਦੇ ਮੈਚਾਂ ਦਾ ਹੀ ਐਲਾਨ ਹੋਇਆ ਸੀ, ਜਦਕਿ ਹੁਣ ਸਮੁੱਚੇ ਟੂਰਨਾਮੈਂਟ ਦੇ ਮੈਚਾਂ ਦਾ ਐਲਾਨ ਹੋ ਚੁੱਕਿਆ ਹੈ, ਜਿਸ ਤਹਿਤ ਉੱਨੀ ਮਈ ਤੱਕ ਲੀਗ ਗੇੜ ਦੇ ਯਾਨੀ ਕਿ ਪਹਿਲੇ ਗੇੜ ਦੇ ਮੈਚ ਹੋਣਗੇ। ਉਸ ਤੋਂ ਬਾਅਦ ਕੁਆਲੀਫਾਇਰ ਅਤੇ ਨੌਕਆਊਟ ਮੈਚ ਖੇਡੇ ਜਾਣਗੇ ਅਤੇ ਇਸ ਤੋਂ ਬਾਅਦ ਫਾਈਨਲ ਮੈਚ ਛੱਬੀ ਮਈ ਨੂੰ ਹੋਵੇਗਾ। ਇਸ ਦਰਮਿਆਨ ਐਤਕੀ ਦੀ ਆਈ ਪੀ ਐਲ ਵਿੱਚ ਇੱਕ ਨਵਾਂ ਨਿਯਮ ਵੀ ਲਾਗੂ ਕੀਤਾ ਗਿਆ ਹੈ। ਇਸ ਤਹਿਤ ਖਿਡਾਰੀ ਹੁਣ ਇੱਕ ਓਵਰ ਵਿੱਚ ਇੱਕ ਦੀ ਥਾਂ ਦੋ ਬਾਊਂਸਰ ਗੇਂਦਾਂ ਸੁੱਟ ਸਕਦੇ ਨੇ। ਵਾਈਡ ਅਤੇ ਨੋ ਬਾਲਸ ਦਾ ਰਿਵਿਊ ਪਹਿਲਾਂ ਵਾਂਗ ਹੀ ਕੀਤਾ ਜਾ ਸਕਦਾ ਹੈ। ਦੋਵੇਂ ਟੀਮਾਂ ਟਾਸ ਤੋਂ ਬਾਅਦ ਉਸ ਦਿਨ ਖੇਡਣ ਵਾਲੇ ਆਪੋ ਆਪਣੇ ਖਿਡਾਰੀਆਂ ਦੇ ਨਾਂ ਦੱਸਣਗੇ ਅਤੇ ਇਸ ਦੇ ਨਾਲ ਹੀ ਉਹ ਪੰਜ ਵਾਧੂ ਖਿਡਾਰੀਆਂ ਦੇ ਨਾਂ ਵੀ ਦੱਸ ਰਹੇ ਨੇ। ਇਸੇ ਤਰ੍ਹਾਂ ਬਦਲਵੇਂ ਖਿਡਾਰੀ ਭਾਵ ਇੰਪੈਕਟ ਪਲੇਅਰ ਵਾਲਾ ਨਿਯਮ ਵੀ ਲਾਗੂ ਰਹੇਗਾ, ਜਿਸ ਤਹਿਤ ਟੀਮ ਪੰਜ ਵਾਧੂ ਖਿਡਾਰੀਆਂ ਵਿੱਚੋਂ ਇੱਕ ਨੂੰ ਕਿਸੇ ਵੀ ਵੇਲੇ ਖਿਡਾ ਸਕਦੀ ਹੈ। ਇਹ ਖਿਡਾਰੀ ਭਾਰਤੀ ਹੋਣਾ ਚਾਹੀਦਾ ਹੈ ਅਤੇ ਜੇਕਰ ਟੀਮ ਵਿੱਚ ਚਾਰ ਵਿਦੇਸ਼ੀ ਖਿਡਾਰੀ ਪਹਿਲਾਂ ਹੀ ਨਹੀਂ ਖੇਡ ਰਹੇ ਤਾਂ ਕਿਸੇ ਵਿਦੇਸ਼ੀ ਖਿਡਾਰੀ ਨੂੰ ਵੀ ਇਸ ਨਿਯਮ ਤਹਿਤ ਕਿਸੇ ਵੀ ਵੇਲੇ ਖੇਡਣ ਲਈ ਲਿਆਂਦਾ ਜਾ ਸਕਦਾ ਹੈ। ਕੁੱਲ ਮਿਲਾ ਕੇ ਇਹਨਾਂ ਨਿਯਮਾਂ ਸਦਕਾ ਕਾਫੀ ਰੋਮਾਂਚਕ ਖੇਡ ਨਜ਼ਰ ਆ ਰਹੀ ਹੈ। ਇਸ ਵਾਰ ਦੀ ਆਈ ਪੀ ਐਲ ਦੀ ਇਹ ਖਾਸੀਅਤ ਵੀ ਨਜ਼ਰ ਆ ਰਹੀ ਹੈ ਕਿ ਕਈ ਨਾਮੀ ਟੀਮਾਂ ਨੇ ਆਪਣੇ ਕਪਤਾਨ ਤਬਦੀਲ ਕੀਤੇ ਨੇ ਅਤੇ ਨਵੇਂ ਆਗੂ ਦੀ ਅਗਵਾਈ ਵਿੱਚ ਟੀਮਾਂ ਨਵੇਂ ਸਿਰਿਓਂ ਰਣਨੀਤੀ ਬਣਾ ਕੇ ਖੇਡ ਰਹੀਆਂ ਨੇ। ਆਈ ਪੀ ਐਲ ਦੇ ਪਹਿਲੇ ਮੈਚ ਤੋਂ ਇੱਕ ਦਿਨ ਪਹਿਲਾਂ ਸਭ ਨੂੰ ਹੈਰਾਨ ਕਰਦੇ ਹੋਏ ਮੌਜੂਦਾ ਜੇਤੂ ਟੀਮ ਚੇਨਈ ਸੁਪਰ ਕਿੰਗਜ਼ ਨੇ ਮਹਿੰਦਰ ਸਿੰਘ ਧੋਨੀ ਦੀ ਥਾਂ ਰਿਤੂਰਾਜ ਗਾਇਕਵਾੜ ਨੂੰ ਚੇਨਈ ਸੁਪਰ ਕਿੰਗਜ਼ ਦਾ ਨਵਾਂ ਕਪਤਾਨ ਬਣਾਇਆ।
ਭਾਰਤ ਲਈ ਛੇ ਇੱਕ ਰੋਜ਼ਾ ਅਤੇ ਉੱਨੀ ਟੀ ਟਵੰਟੀ ਮੈਚ ਖੇਡ ਚੁੱਕੇ ਰਿਤੂਰਾਜ ਚਾਰ ਸਾਲ ਪਹਿਲਾਂ ਸਾਲ ਵੀਹ ਸੌ ਵੀਹ ਵਿੱਚ ਚੇਨਈ ਦੀ ਟੀਮ ਨਾਲ ਜੋੜੇ ਗਏ ਸੀ ਅਤੇ ਪੰਜ ਵਾਰ ਦੀ ਆਈ ਪੀ ਐਲ ਚੈਂਪੀਅਨ ਟੀਮ ਲਈ ਕੁੱਲ ਬਵੰਜਾ ਮੈਚ ਰਿਤੂਰਾਜ ਗਾਇਕਵਾੜ ਨੇ ਖੇਡੇ ਹੋਏ ਨੇ। ਪਿਛਲੇ ਸਾਲ ਰਿਤੂਰਾਜ ਗਾਇਕਵਾੜ ਨੇ ਸੋਲਾਂ ਮੈਚਾਂ ਵਿੱਚ ਇੱਕ ਸੌ ਸੰਤਾਲੀ ਦਸ਼ਮਲਵ ਪੰਜ ਸਿਫਰ ਦੀ ਸਟ੍ਰਾਈਕ ਰੇਟ ਨਾਲ ਕੁੱਲ ਪੰਜ ਸੌ ਨੱਬੇ ਦੌੜਾਂ ਬਣਾਈਆਂ ਸਨ। ਮਹਿੰਦਰ ਸਿੰਘ ਧੋਨੀ ਦੀ ਗੱਲ ਜੇਕਰ ਕਰੀਏ ਤਾਂ ਧੋਨੀ ਦੇ ਇਸ ਸੈਸ਼ਨ ਦੇ ਅਖੀਰ ਵਿੱਚ ਕ੍ਰਿਕਟ ਨੂੰ ਅਲਵਿਦਾ ਕਹਿਣ ਦੇ ਕਿਆਸ ਲਾਏ ਜਾ ਰਹੇ ਨੇ ਅਤੇ ਲੱਗਦਾ ਹੈ ਕਿ ਇਹ ਫੈਸਲਾ ਇਸੇ ਕਵਾਇਦ ਤਹਿਤ ਲਿਆ ਗਿਆ ਹੋ ਸਕਦਾ ਹੈ। ਇਸੇ ਤਰ੍ਹਾਂ ਗੁਜਰਾਤ ਟੀਮ ਦੇ ਕਪਤਾਨ ਦੀ ਵੀ ਤਬਦੀਲੀ ਹੋਈ ਹੈ ਅਤੇ ਹਾਰਦਿਕ ਪਾਂਡਿਆ ਦੀ ਥਾਂ ਸ਼ੁਭਮਨ ਗਿੱਲ ਨੂੰ ਗੁਜਰਾਤ ਟਾਈਟਨਸ ਦਾ ਕਪਤਾਨ ਨਿਯੁਕਤ ਕੀਤਾ ਗਿਆ ਹੈ, ਜਦਕਿ ਹਾਰਦਿਕ ਪਾਂਡਿਆ ਦੀ ਮੁੰਬਈ ਟੀਮ ਵਿੱਚ ਵਾਪਸੀ ਤੋਂ ਬਾਅਦ ਉਸ ਨੂੰ ਟੀਮ ਦੀ ਕਮਾਨ ਵੀ ਸੌਂਪੀ ਗਈ। ਆਈ ਪੀ ਐਲ ਵਿੱਚ ਪੰਜਾਬ ਦੇ ਨਾਂ ਉੱਤੇ ਬਣੀ ਟੀਮ ਪੰਜਾਬ ਕਿੰਗਜ਼ ਨੇ ਆਪਣਾ ਪਹਿਲਾ ਮੈਚ ਜਿੱਤਿਆ, ਪਰ ਦੂਜੇ ਮੈਚ ਵਿੱਚ ਬੈਂਗਲੁਰੂ ਦੀ ਟੀਮ ਕੋਲੋਂ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਦਰਮਿਆਨ ਪੰਜਾਬ ਦੀ ਟੀਮ ਨੇ ਆਪਣੇ ਨਵੇਂ ਘਰੇਲੂ ਮੈਦਾਨ ਮੁੱਲਾਂਪੁਰ ਦੇ ਸਟੇਡੀਅਮ ਦਾ ਆਗਾਜ਼ ਕਰ ਦਿੱਤਾ ਹੈ। ਦਿੱਲੀ ਕੈਪੀਟਲਸ ਖਿਲਾਫ ਬੀਤੇ ਦਿਨ ਹੋਏ ਪਹਿਲੇ ਮੈਚ ਜ਼ਰੀਏ ਇਸ ਨਵੇਂ ਸਟੇਡੀਅਮ ਦਾ ਆਗਾਜ਼ ਹੋਇਆ। ਇਸ ਅਤੀ ਆਧੁਨਿਕ ਸਟੇਡੀਅਮ ਵਿੱਚ ਬੈਠਣ ਦੀ ਸਮਰੱਥਾ ਲਗਭਗ ਤੇਤੀ ਹਜ਼ਾਰ ਦੇ ਆਸ-ਪਾਸ ਹੈ ਅਤੇ ਹੁਣ ਇਹ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੂੰ ਅਲਾਟ ਕੀਤੇ ਗਏ ਸਾਰੇ ਅੰਤਰਰਾਸ਼ਟਰੀ ਮੈਚਾਂ ਦੀ ਮੇਜ਼ਬਾਨੀ ਕਰੇਗਾ ਅਤੇ ਆਈ ਪੀ ਐਲ ਫਰੈਂਚਾਈਜ਼ੀ ਪੰਜਾਬ ਟੀਮ ਲਈ ਘਰੇਲੂ ਮੈਦਾਨ ਵਜੋਂ ਵੀ ਦਰਜ ਹੋਵੇਗਾ। ਮੁੱਲਾਂਪੁਰ ਸਟੇਡੀਅਮ ਦਾ ਨਿਰਮਾਣ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਸ਼ੁਰੂ ਹੋਇਆ ਸੀ ਅਤੇ ਪਿਛਲੇ ਕੁਝ ਸਾਲਾਂ ਵਿੱਚ ਇਹ ਹੌਲੀ-ਹੌਲੀ ਕਈ ਘਰੇਲੂ ਮੈਚਾਂ ਦੀ ਮੇਜ਼ਬਾਨੀ ਕਰਦੇ ਹੋਏ ਹੁਣ ਪੇਸ਼ੇਵਰ ਅਤੇ ਕੌਮਾਂਤਰੀ ਕ੍ਰਿਕਟ ਲਈ ਇੱਕ ਨਵਾਂ ਬਦਲ ਬਣਿਆ ਹੈ। ਮੁੱਲਾਂਪੁਰ ਸਟੇਡੀਅਮ ਦੀ ਇੱਕ ਸ਼ਾਨਦਾਰ ਵਿਸ਼ੇਸ਼ਤਾ ਇਸ ਦੀ ਅਤੀ ਆਧੁਨਿਕ ਡਰੇਨੇਜ ਪ੍ਰਣਾਲੀ ਯਾਨੀ ਕਿ ਪਾਣੀ ਦੀ ਨਿਕਾਸੀ ਵਾਲੀ ਪ੍ਰਣਾਲੀ ਹੈ। ਦੱਸਿਆ ਜਾਂਦਾ ਹੈ ਕਿ ਇਹ ਨਵੀਨ ਪ੍ਰਣਾਲੀ ਮੀਂਹ ਪੈਣ ਤੋਂ ਬਾਅਦ ਸਿਰਫ ਪੱਚੀ ਤੋਂ ਤੀਹ ਮਿੰਟਾਂ ਦੇ ਅੰਦਰ-ਅੰਦਰ ਖੇਡਣ ਵਾਲੀ ਸਤ੍ਹਾ ਤੋਂ ਪਾਣੀ ਨੂੰ ਤੇਜ਼ੀ ਨਾਲ ਹਟਾਉਣ ਨੂੰ ਯਕੀਨੀ ਬਣਾਉਂਦੀ ਹੈ। ਇਸ ਤੋਂ ਇਲਾਵਾ ਮੈਦਾਨ ਅਤੇ ਪਿੱਚ ਰਵਾਇਤੀ ਮਿੱਟੀ ਦੇ ਉਲਟ ਜ਼ਮੀਨੀ ਰੇਤ ਦੀ ਵਰਤੋਂ ਕਰਕੇ ਬਣਾਈ ਗਈ ਹੈ ਤਾਂ ਜੋ ਇਸ ਉੱਤੇ ਖੇਡਣ ਵਾਲੀਆਂ ਦੋਹਾਂ ਟੀਮਾਂ ਨੂੰ ਸਥਿਰਤਾ ਨਾਲ ਖੇਡਣ ਦਾ ਬਿਹਤਰੀਨ ਮੌਕਾ ਮਿਲ ਸਕੇ। ਮੁੱਲਾਂਪੁਰ ਵਿਖੇ ਪੰਜਾਬ ਦਾ ਅਗਲਾ ਘਰੇਲੂ ਮੈਚ ਅਪ੍ਰੈਲ ਮਹੀਨੇ ਦੇ ਦੂਜੇ ਹਫ਼ਤੇ ਹੋਵੇਗਾ, ਜਦਕਿ ਮੁੱਲਾਂਪੁਰ ਦੇ ਨਾਲ-ਨਾਲ ਪੰਜਾਬ ਦੀ ਟੀਮ ਆਪਣੇ ਦੋ ਘਰੇਲੂ ਮੈਚ ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਵਿਖੇ ਵੀ ਖੇਡੇਗੀ।
ਹਾਕੀ ਦੀ ਖੇਡ ਦੀ ਨਵੀਂ ਵੰਨਗੀ ਹਾਕੀ ਪੰਜ, ਭਾਵ ਪੰਜ ਖਿਡਾਰੀਆਂ ਦੀ ਟੀਮ ਵਾਲੀ ਹਾਕੀ ਵਿੱਚ ਭਾਰਤ ਦੀਆਂ ਪੁਰਸ਼ ਅਤੇ ਮਹਿਲਾ ਦੋਵੇਂ ਟੀਮਾਂ ਅੱਗੇ ਵਧ ਰਹੀਆਂ ਨੇ। ਇਸੇ ਅਗਾਂਹਵਧੂ ਖੇਡ ਪ੍ਰਦਰਸ਼ਨ ਦਾ ਪ੍ਰਮਾਣ ਕੌਮਾਂਤਰੀ ਦਰਜਾਬੰਦੀ ਵਿੱਚ ਵੀ ਨਜ਼ਰ ਆਉਣ ਲੱਗ ਪਿਆ। ਭਾਰਤੀ ਪੁਰਸ਼ ਅਤੇ ਮਹਿਲਾ ਹਾਕੀ ਟੀਮਾਂ ਅੰਤਰਰਾਸ਼ਟਰੀ ਹਾਕੀ ਮਹਾਸੰਘ ਵੱਲੋਂ ਪਹਿਲੀ ਵਾਰ ਜਾਰੀ ਹਾਕੀ ਪੰਜ ਰੈਂਕਿੰਗ ਵਿੱਚ ਦੂਜੇ ਸਥਾਨ ਉੱਤੇ ਨਜ਼ਰ ਆ ਰਹੀਆਂ ਨੇ। ਭਾਰਤੀ ਪੁਰਸ਼ ਟੀਮ ਓਮਾਨ ਅਤੇ ਮਲੇਸ਼ੀਆ ਦੇ ਨਾਲ ਦੂਜੇ ਸਥਾਨ ਉੱਤੇ ਚੱਲ ਰਹੀ ਹੈ। ਇਹਨਾਂ ਤਿੰਨਾਂ ਟੀਮਾਂ ਦੇ ਦਰਜਾਬੰਦੀ ਵਿੱਚ ਚੌਦਾਂ ਸੌ ਅੰਕ ਨੇ। ਭਾਰਤ ਨੇ ਏਸ਼ੀਆਈ ਚੈਂਪੀਅਨਸ਼ਿਪ ਜਿੱਤੀ ਅਤੇ ਜਨਵਰੀ ਮਹੀਨੇ ਮਸਕਟ ਵਿੱਚ ਹੋਏ ਵਿਸ਼ਵ ਕੱਪ ਵਿੱਚ ਭਾਰਤੀ ਟੀਮ ਪੰਜਵੇਂ ਸਥਾਨ ਉੱਤੇ ਰਹੀ ਸੀ। ਉੱਥੇ ਹੀ ਓਮਾਨ ਨੇ ਕਾਂਸੀ ਦਾ ਤਮਗਾ ਜਿੱਤਿਆ ਸੀ। ਨੈਦਰਲੈਂਡਸ ਦੀ ਟੀਮ ਸਤਾਰਾਂ ਸੌ ਪੰਜਾਹ ਅੰਕਾਂ ਦੇ ਨਾਲ ਸਿਖਰ ਉੱਤੇ ਚੱਲ ਰਹੀ ਹੈ, ਜਿਸ ਨੇ ਪਹਿਲਾ ਹਾਕੀ ਪੰਜ ਵਿਸ਼ਵ ਕੱਪ ਅਤੇ ਉਸ ਤੋਂ ਬਾਅਦ ਯੂਰਪੀ ਚੈਂਪੀਅਨਸ਼ਿਪ ਵੀ ਜਿੱਤੀ ਸੀ। ਪੋਲੈਂਡ ਅਤੇ ਮਿਸਰ ਸਾਂਝੇ ਤੌਰ ਤੇ ਪੰਜਵੇਂ ਸਥਾਨ ਉੱਤੇ ਮੌਜੂਦ ਨੇ। ਗੱਲ ਜੇਕਰ ਔਰਤਾਂ ਦੀ ਰੈਂਕਿੰਗ ਦੀ ਹੋਵੇ ਤਾਂ ਉਸ ਵਿੱਚ ਵੀ ਨੈਦਰਲੈਂਡਸ ਦੀ ਟੀਮ ਚੋਟੀ ਉੱਤੇ ਚੱਲ ਰਹੀ ਹੈ, ਜਿਸ ਨੇ ਵਿਸ਼ਵ ਕੱਪ ਵਿੱਚ ਸੋਨੇ ਦਾ ਤਮਗਾ ਜਿੱਤਿਆ ਸੀ। ਇਸ ਦੇ ਨਾਲ ਹੀ ਨੈਦਰਲੈਂਡਸ ਨੇ ਇੱਥੇ ਵੀ ਯੂਰਪੀ ਚੈਂਪੀਅਨਸ਼ਿਪ ਆਪਣੇ ਨਾਂ ਕੀਤੀ ਸੀ। ਚਾਂਦੀ ਦਾ ਤਮਗਾ ਜੇਤੂ ਭਾਰਤ ਇਸ ਸੂਚੀ ਵਿੱਚ ਵੀ ਦੂਜੇ ਸਥਾਨ ਉੱਤੇ ਹੈ, ਜਦਕਿ ਪੋਲੈਂਡ ਦੀ ਟੀਮ ਤੀਜੇ ਨੰਬਰ ਉੱਤੇ ਚੱਲ ਰਹੀ ਹੈ। ਯੂਰੂਗੁਆਏ ਅਤੇ ਦੱਖਣੀ ਅਫਰੀਕਾ ਸਾਂਝੇ ਤੌਰ ਤੇ ਚੌਥੇ ਸਥਾਨ ਉੱਤੇ ਚੱਲ ਰਹੇ ਨੇ। ਆਉਂਦੇ ਦਿਨੇ ਯੂਰਪੀ ਦੇਸ਼ ਸਰਬੀਆ ਵਿੱਚ ਐਥਲੈਟਿਕਸ ਦਾ ਇੱਕ ਵੱਡਾ ਮੁਕਾਬਲਾ ਹੋਣਾ ਹੈ, ਜਿਸ ਲਈ ਭਾਰਤ ਵੱਲੋਂ ਨੌਜਵਾਨ ਖਿਡਾਰੀਆਂ ਦਾ ਵਫਦ ਹਿੱਸਾ ਲੈਣ ਜਾਵੇਗਾ। ਭਾਰਤੀ ਐਥਲੈਟਿਕਸ ਸੰਘ ਯਾਨੀ ਕਿ ਏ ਐਫ ਆਈ ਨੇ ਤੀਹ ਮਾਰਚ ਨੂੰ ਸਰਬੀਆ ਦੇ ਬੈਲਗ੍ਰੇਡ ਵਿੱਚ ਹੋਣ ਵਾਲੀ ਵਰਲਡ ਕ੍ਰਾਸ ਕੰਟਰੀ ਚੈਂਪੀਅਨਸ਼ਿਪ ਵਿੱਚ ਦੇਸ਼ ਦੀ ਪ੍ਰਤੀਨਿਧਤਾ ਕਰਨ ਲਈ ਛੇ ਮੈਂਬਰੀ ਟੀਮ ਵਿੱਚ ਏਸ਼ੀਆਈ ਖੇਡਾਂ ਦੇ ਚਾਂਦੀ ਦਾ ਤਮਗਾ ਜੇਤੂ ਕਾਰਤਿਕ ਕੁਮਾਰ ਨੂੰ ਚੁਣਿਆ ਹੈ। ਭਾਰਤੀ ਟੀਮ ਵਿੱਚ ਚੋਟੀ ਦੇ ਐਥਲੀਟ ਸ਼ਾਮਲ ਨੇ, ਜਿਨ੍ਹਾਂ ਵਿੱਚ ਏਸ਼ੀਆਈ ਖੇਡਾਂ ਦੇ ਤਮਗਾ ਜੇਤੂ ਅਤੇ ਰਾਸ਼ਟਰੀ ਚੈਂਪੀਅਨ ਐਥਲੀਟ ਵੀ ਸ਼ਾਮਲ ਕੀਤੇ ਗਏ ਨੇ। ਏਸ਼ੀਆਈ ਖੇਡਾਂ ਵਿੱਚ ਦਸ ਹਜ਼ਾਰ ਮੀਟਰ ਦੇ ਚਾਂਦੀ ਦਾ ਤਮਗਾ ਜੇਤੂ ਕਾਰਤਿਕ ਕੁਮਾਰ, ਕਾਂਸੀ ਦਾ ਤਮਗਾ ਜੇਤੂ ਗੁਲਵੀਰ ਸਿੰਘ ਅਤੇ ਰਾਸ਼ਟਰੀ ਚੈਂਪੀਅਨ ਹੇਮਰਾਜ ਗੁੱਜਰ ਪੁਰਸ਼ ਵਰਗ ਵਿੱਚ ਹਿੱਸਾ ਲੈਣਗੇ।
ਗੁਲਵੀਰ ਸਿੰਘ ਬਾਰੇ ਤੁਹਾਨੂੰ ਦੱਸ ਦਈਏ ਕਿ ਉਸਨੇ ਹਾਲ ਹੀ ਵਿੱਚ ਪੁਰਸ਼ਾਂ ਦੀ ਦਸ ਹਜ਼ਾਰ ਮੀਟਰ ਦੌੜ ਵਿੱਚ ਸੋਲਾਂ ਸਾਲ ਪੁਰਾਣਾ ਰਾਸ਼ਟਰੀ ਰਿਕਾਰਡ ਤੋੜਿਆ ਸੀ। ਪੱਚੀ ਸਾਲਾਂ ਦੇ ਇਸ ਨੌਜਵਾਨ ਐਥਲੀਟ ਨੇ ਸਤਾਈ ਇਕਤਾਲੀ ਇਕਿਆਸੀ ਸੈਕਿੰਡ ਦਾ ਸਮਾਂ ਕੱਢ ਕੇ ਸਾਲ ਦੋ ਹਜ਼ਾਰ ਅੱਠ ਵਿੱਚ ਸੁਰਿੰਦਰ ਸਿੰਘ ਦੇ ਅਠਾਈ ਸਿਫਰ ਦੋ ਉਣਾਨਵੇਂ ਸੈਕਿੰਡ ਦੇ ਰਾਸ਼ਟਰੀ ਰਿਕਾਰਡ ਨੂੰ ਵੀਹ ਸੈਕਿੰਡ ਦੇ ਫਰਕ ਨਾਲ ਬਿਹਤਰ ਕੀਤਾ ਸੀ। ਪਰ ਉਸ ਦੀ ਇਹ ਕੋਸ਼ਿਸ਼ ਉਸ ਨੂੰ ਓਲੰਪਿਕ ਕੋਟਾ ਦਿਵਾਉਣ ਵਿੱਚ ਅਸਫਲ ਰਹੀ ਸੀ, ਕਿਉਂਕਿ ਉਹ ਪੈਰਿਸ ਖੇਡਾਂ ਦੇ ਸਤਾਈ ਸਿਫਰ ਸਿਫਰ ਦੇ ਕੁਆਲੀਫਿਕੇਸ਼ਨ ਤੋਂ ਮਹਿਜ਼ ਇਕਤਾਲੀ ਸਕਿੰਟ ਨਾਲ ਖੁੰਝ ਗਿਆ ਸੀ। ਔਰਤਾਂ ਦੇ ਵਰਗ ਵਿੱਚ ਰਾਸ਼ਟਰੀ ਚੈਂਪੀਅਨ ਅੰਕਿਤਾ, ਸੀਮਾ ਅਤੇ ਅੰਜਲੀ ਕੁਮਾਰੀ ਇਸ ਅੰਤਰਰਾਸ਼ਟਰੀ ਮੁਕਾਬਲੇ ਵਿੱਚ ਭਾਰਤ ਦੀ ਟੀਮ ਦਾ ਹਿੱਸਾ ਹੋਣਗੀਆਂ। ਬੈਡਮਿੰਟਨ ਦੀ ਖੇਡ ਵਿੱਚ ਭਾਰਤੀ ਖਿਡਾਰੀਆਂ ਦੇ ਤਾਜ਼ਾ ਪ੍ਰਦਰਸ਼ਨ ਬਾਰੇ ਜਾਣਦੇ ਹਾਂ, ਜਿੱਥੇ ਨਤੀਜਿਆਂ ਅਤੇ ਦਰਜਾਬੰਦੀ ਦੋਹਾਂ ਵਿੱਚ ਭਾਰਤੀ ਖਿਡਾਰੀਆਂ ਦੀ ਹਿਲਜੁਲ ਨਜ਼ਰ ਆਈ ਹੈ। ਯੂਰਪੀ ਦੇਸ਼ ਸਵਿਟਜ਼ਰਲੈਂਡ ਦੇ ਬਾਜ਼ਲ ਸ਼ਹਿਰ ਵਿਖੇ ਭਾਰਤ ਦੇ ਸਟਾਰ ਖਿਡਾਰੀ ਕਿਦਾਂਬੀ ਸ਼੍ਰੀਕਾਂਤ ਨੇ ਜ਼ਬਰਦਸਤ ਮੁਕਾਬਲਾ ਖੇਡਿਆ, ਹਾਲਾਂਕਿ ਅੰਤ ਨੂੰ ਨਤੀਜਾ ਹਾਂ ਪੱਖੀ ਨਹੀਂ ਆਇਆ। ਕਿਦਾਂਬੀ ਸ਼੍ਰੀਕਾਂਤ ਨੇ Swiss open super ਤਿੰਨ ਸੌ ਬੈਡਮਿੰਟਨ ਟੂਰਨਾਮੈਂਟ ਵਿੱਚ ਜਿੱਤ ਦੀ ਲੈ ਬਣਾਈ ਜ਼ਰੂਰ, ਪਰ ਚੀਨੀ ਤਾਈਪੇ ਦੇ ਲਿਨ ਚੁਨ ਯੀ ਤੋਂ ਸੈਮੀਫਾਈਨਲ ਵਿੱਚ ਮਿਲੀ ਹਾਰ ਮਗਰੋਂ ਇਹ ਚੁਣੌਤੀ ਖਤਮ ਹੋ ਗਈ। ਸਾਬਕਾ ਨੰਬਰ ਇੱਕ ਖਿਡਾਰੀ ਸ਼੍ਰੀਕਾਂਤ ਇੱਕ ਗੇਮ ਦੀ ਲੀਡ ਦੇ ਬਾਵਜੂਦ ਇੱਕ ਘੰਟਾ ਪੰਜ ਮਿੰਟ ਤੱਕ ਚੱਲੇ ਆਖਰੀ ਚਾਰ ਦੇ ਇਸ ਮੁਕਾਬਲੇ ਵਿੱਚ ਲਿਨ ਚੁਨ ਯੀ ਤੋਂ ਇੱਕੀ ਪੰਦਰਾਂ, ਨੌ ਇੱਕੀ ਅਤੇ ਅਠਾਰਾਂ ਇੱਕੀ ਦੇ ਫਰਕ ਨਾਲ ਹਾਰ ਗਿਆ। ਇਸ ਹਾਰ ਨਾਲ ਦੋ ਲੱਖ ਦਸ ਹਜ਼ਾਰ ਡਾਲਰ ਰਕਮ ਦੇ ਇਸ ਟੂਰਨਾਮੈਂਟ ਵਿੱਚ ਭਾਰਤੀ ਚੁਣੌਤੀ ਵੀ ਖਤਮ ਹੋ ਗਈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਕਿਦਾਂਬੀ ਸ਼੍ਰੀਕਾਂਤ ਸੋਲਾਂ ਮਹੀਨਿਆਂ ਵਿੱਚ ਪਹਿਲੀ ਵਾਰ ਸੈਮੀਫਾਈਨਲ ਵਿੱਚ ਪੁੱਜਿਆ ਸੀ। ਇਸ ਤੋਂ ਪਹਿਲਾਂ ਉਹ ਸਾਲ ਵੀਹ ਸੌ ਬਾਈ ਦੇ ਨਵੰਬਰ ਮਹੀਨੇ ਵਿੱਚ ਹਾਈਲੋ ਓਪਨ ਟੂਰਨਾਮੈਂਟ ਦੇ ਆਖਰੀ ਚਾਰਾਂ ਵਿੱਚ ਪਹੁੰਚਾ ਸੀ। ਹੁਣ ਧਿਆਨ ਪਾਉਂਦੇ ਹਾਂ ਬੈਡਮਿੰਟਨ ਦੀ ਖੇਡ ਵਿੱਚ ਭਾਰਤੀ ਖਿਡਾਰੀਆਂ ਦੀ ਤਾਜ਼ਾ ਦਰਜਾਬੰਦੀ ਉੱਤੇ, ਜਿੱਥੇ ਭਾਰਤ ਦਾ ਲਕਸ਼ਯ ਸੇਨ ਆਲ ਇੰਗਲੈਂਡ ਚੈਂਪੀਅਨਸ਼ਿਪ ਵਿੱਚ ਆਪਣੇ ਸ਼ਾਨਦਾਰ ਪ੍ਰਦਰਸ਼ਨ ਤੋਂ ਬਾਅਦ ਬੀ ਡਬਲਿਊ ਐਫ ਦਰਜਾਬੰਦੀ ਵਿੱਚ ਪੰਜ ਸਥਾਨ ਉੱਪਰ ਤੇਰ੍ਹਵੇਂ ਸਥਾਨ ਉੱਤੇ ਪਹੁੰਚ ਗਿਆ। ਬਾਈ ਸਾਲਾ ਲਕਸ਼ਯ ਸੇਨ ਬਰਮਿੰਘਮ ਵਿੱਚ ਆਲ ਇੰਗਲੈਂਡ ਚੈਂਪੀਅਨਸ਼ਿਪ ਦੇ ਸੈਮੀਫਾਈਨਲ ਤੱਕ ਪਹੁੰਚਿਆ ਸੀ।
ਵੱਡੀ ਨੋਟ ਕਰਨ ਵਾਲੀ ਗੱਲ ਇਹ ਵੀ ਹੈ ਕਿ ਆਉਂਦੇ ਅਪ੍ਰੈਲ ਮਹੀਨੇ ਦੇ ਅੰਤ ਵਿੱਚ ਦੁਨੀਆ ਦੇ ਸਿਖਰਲੇ ਸੋਲਾਂ ਖਿਡਾਰੀ ਓਲੰਪਿਕ ਖੇਡਾਂ ਲਈ ਜਗ੍ਹਾ ਬਣਾਉਣਗੇ। ਵਿਸ਼ਵ ਚੈਂਪੀਅਨਸ਼ਿਪ ਅਤੇ ਏਸ਼ੀਆਈ ਖੇਡਾਂ ਵਿੱਚ ਕਾਂਸੀ ਦਾ ਤਗਮਾ ਜੇਤੂ ਐਚ ਐਸ ਪ੍ਰਣੋਏ ਪੈਰਿਸ ਓਲੰਪਿਕ ਖੇਡਾਂ ਦੀ ਦੌੜ ਵਿੱਚ ਨੌਵੇਂ ਸਥਾਨ ਉੱਤੇ ਚੱਲ ਰਿਹਾ ਹੈ ਅਤੇ ਲਕਸ਼ਯ ਸੇਨ ਦੇ ਵੀ ਇਸ ਕੱਟ ਵਿੱਚ ਜਗ੍ਹਾ ਬਣਾਉਣ ਦੀ ਉਮੀਦ ਬਰਕਰਾਰ ਹੈ। ਲਕਸ਼ਯ ਸੇਨ ਨਵੰਬਰ ਵੀਹ ਸੌ ਬਾਈ ਵਿੱਚ ਆਪਣੀ ਸਰਬੋਤਮ ਰੈਂਕਿੰਗ ਯਾਨੀ ਕਿ ਛੇਵੀਂ ਰੈਂਕਿੰਗ ਉੱਤੇ ਪਹੁੰਚਿਆ ਸੀ, ਪਰ ਪਿਛਲੇ ਸਾਲ ਅਪ੍ਰੈਲ ਵਿੱਚ ਉਹ ਪੱਚੀਵੇਂ ਸਥਾਨ ਤੱਕ ਹੇਠਾਂ ਖਿਸਕ ਗਿਆ ਸੀ। ਅਗਸਤ ਵਿੱਚ ਉਹ ਗਿਆਰ੍ਹਵੇਂ ਸਥਾਨ ਉੱਤੇ ਪਹੁੰਚਿਆ ਅਤੇ ਇਸ ਸਾਲ ਮੁੜ ਉਹ ਵੀਹਵੇਂ ਸਥਾਨ ਉੱਤੇ ਖਿਸਕ ਗਿਆ ਸੀ। ਹੋਰ ਖਿਡਾਰੀਆਂ ਵਿੱਚ ਕਿਦਾਂਬੀ ਸ਼੍ਰੀਕਾਂਤ ਸਤਾਈਵੇਂ ਅਤੇ ਪ੍ਰਿਯਾਂਸ਼ੂ ਰਾਜਾਵਤ ਬੱਤੀਵੇਂ ਸਥਾਨ ਉੱਤੇ ਮੌਜੂਦ ਨੇ। ਮਹਿਲਾ ਸਿੰਗਲਜ਼ ਵਿੱਚ ਦੋ ਵਾਰ ਦੀ ਓਲੰਪਿਕ ਤਗਮਾ ਜੇਤੂ ਪੀ ਵੀ ਸਿੰਧੂ ਗਿਆਰ੍ਹਵੇਂ ਸਥਾਨ ਉੱਤੇ ਚੱਲ ਰਹੀ ਹੈ। ਸਾਤਵਿਕ ਸਾਈਰਾਜ ਰੰਕੀ ਰੈੱਡੀ ਅਤੇ ਚਿਰਾਗ ਸ਼ੈਟੀ ਦੀ ਭਾਰਤੀ ਪੁਰਸ਼ ਡਬਲਜ਼ ਜੋੜੀ ਸਿਖਰਲੇ ਸਥਾਨ ਉੱਤੇ ਮੌਜੂਦ ਹੈ, ਜਦਕਿ ਅਸ਼ਵਨੀ ਪੁਨੱਪਾ ਅਤੇ ਤਨੀਸ਼ਾ ਕ੍ਰਾਸਟੋ ਵੀਹਵੇਂ ਸਥਾਨ ਉੱਤੇ ਚੱਲ ਰਹੇ ਨੇ। ਇਸੇ ਤਰ੍ਹਾਂ ਤ੍ਰੀਸਾ ਜੌਲੀ ਅਤੇ ਗਾਇਤਰੀ ਗੋਪੀਚੰਦ ਦੀ ਜੋੜੀ ਰੈਂਕਿੰਗ ਵਿੱਚ ਛੱਬੀਵੇਂ ਸਥਾਨ ਉੱਤੇ ਕਾਬਜ਼ ਹੈ। ਇਸੇ ਵਰੇ ਫਰਾਂਸ ਤੇ ਪੈਰਿਸ ਵਿਖੇ ਓਲੰਪਿਕ ਖੇਡਾਂ ਵੀ ਹੋਣੀਆਂ ਨੇ ਅਤੇ ਇਹਨਾਂ ਖੇਡਾਂ ਲਈ ਭਾਰਤੀ ਵਫਦ ਦੀ ਬਣਤਰ ਸੰਬੰਧੀ ਇੱਕ ਵੱਡੀ ਗੱਲ ਸਾਹਮਣੇ ਆਈ ਹੈ। ਟੇਬਲ ਟੈਨਿਸ ਖਿਡਾਰੀ ਅਤੇ ਰਾਸ਼ਟਰਮੰਡਲ ਖੇਡਾਂ ਦਾ ਚੈਂਪੀਅਨ ਸ਼ਰਤ ਕਮਲ ਇਸ ਸਾਲ ਪੈਰਿਸ ਓਲੰਪਿਕ ਖੇਡਾਂ ਵਿੱਚ ਭਾਰਤ ਦਾ ਝੰਡਾ ਬਰਦਾਰ ਹੋਵੇਗਾ, ਜਦਕਿ ਮੁੱਕੇਬਾਜ਼ ਐਮ ਸੀ ਮੈਰੀਕੌਮ ਨੂੰ ਦੇਸ਼ ਦੇ ਖੇਡ ਦਲ ਦਾ ਪ੍ਰਮੁੱਖ ਯਾਨੀ ਕਿ ਸ਼ੈਫ ਡੇ ਮਿਸ਼ਨ ਨਿਯੁਕਤ ਕੀਤਾ ਗਿਆ। ਭਾਰਤੀ ਓਲੰਪਿਕ ਐਸੋਸੀਏਸ਼ਨ ਨੇ ਇਹ ਐਲਾਨ ਕਰਦਿਆਂ ਇੱਕ ਬਿਆਨ ਵਿੱਚ ਕਿਹਾ ਹੈ ਕਿ ਇਕਤਾਲੀ ਸਾਲਾ ਟੇਬਲ ਟੈਨਿਸ ਖਿਡਾਰੀ ਸ਼ਰਤ ਕਮਲ ਓਲੰਪਿਕ ਵਿੱਚ ਪ੍ਰਦਰਸ਼ਨ ਕਰਦੇ ਸਮੇਂ ਦਲ ਦੀ ਏਕਤਾ ਅਤੇ ਭਾਵਨਾ ਦਾ ਪ੍ਰਤੀਕ ਹੈ। ਚੇਤੇ ਰਹੇ ਕਿ ਭਾਰਤ ਦੀ ਪੁਰਸ਼ ਅਤੇ ਮਹਿਲਾ ਟੀਮ ਨੇ ਆਪਣੀ ਰੈਂਕਿੰਗ ਦੇ ਆਧਾਰ ਉੱਤੇ ਪਹਿਲੀ ਵਾਰ ਟੇਬਲ ਟੈਨਿਸ ਦੇ ਟੀਮ ਮੁਕਾਬਲਿਆਂ ਵਿੱਚ ਓਲੰਪਿਕ ਖੇਡਾਂ ਲਈ ਕੁਆਲੀਫਾਈ ਕੀਤਾ ਹੈ। ਓਲੰਪਿਕ ਖੇਡਾਂ ਵਿੱਚ ਕਾਂਸੀ ਦਾ ਤਗਮਾ ਜੇਤੂ ਨਿਸ਼ਾਨੇਬਾਜ਼ ਗਗਨ ਨਾਰੰਗ ਨਿਸ਼ਾਨੇਬਾਜ਼ੀ ਰੇਂਜ ਵਿੱਚ ਭਾਰਤੀ ਟੀਮ ਦਾ ਸੰਚਾਲਨ ਕਰਨਗੇ। ਇਨ੍ਹੀਂ ਦਿਨੀਂ ਫੁੱਟਬਾਲ ਦੀ ਦੁਨੀਆ ਵਿੱਚ ਅਗਲੇ ਫੀਫਾ ਵਿਸ਼ਵ ਕੱਪ ਲਈ ਕੁਆਲੀਫਾਈਂਗ ਮੁਕਾਬਲੇ ਚੱਲ ਰਹੇ ਨੇ ਅਤੇ ਇਸੇ ਤਹਿਤ ਭਾਰਤੀ ਫੁੱਟਬਾਲ ਟੀਮ ਵੀ ਇਹਨਾਂ ਮੁਕਾਬਲਿਆਂ ਦੇ ਦੂਜੇ ਗੇੜ ਵਿੱਚ ਖੇਡਦੀ ਨਜ਼ਰ ਆਈ।
ਭਾਰਤੀ ਫੁੱਟਬਾਲ ਟੀਮ ਦੇ ਤਾਜ਼ਾ ਨਤੀਜੇ ਇਹ ਦੱਸਦੇ ਨੇ ਕਿ ਭਾਰਤੀ ਟੀਮ ਨੇ ਆਪਣੇ ਤਾਜ਼ਾ ਗੇੜ ਵਿੱਚ ਅਫਗਾਨਿਸਤਾਨ ਦੇ ਨਾਲ ਦੂਜਾ ਮੁਕਾਬਲਾ ਖੇਡਿਆ ਅਤੇ ਇਸ ਮੈਚ ਵਿੱਚ ਲੀਡ ਲੈਣ ਦੇ ਬਾਵਜੂਦ ਭਾਰਤੀ ਟੀਮ ਇਹ ਮੈਚ ਇੱਕ ਦੇ ਮੁਕਾਬਲੇ ਦੋ ਗੋਲਾਂ ਦੇ ਫਰਕ ਨਾਲ ਹਾਰ ਗਈ। ਇਸ ਦਰਮਿਆਨ ਭਾਰਤ ਲਈ ਇਸ ਪਾਸੇ ਵੀ ਧਿਆਨ ਲੱਗਿਆ ਹੋਇਆ ਸੀ ਕਿ ਆਪਣਾ ਡੇਢ ਸੌਵਾਂ ਅੰਤਰਰਾਸ਼ਟਰੀ ਮੈਚ ਖੇਡ ਰਹੇ ਸੁਨੀਲ ਛੇਤਰੀ ਗੋਲ ਕਰਕੇ ਇਸ ਮੈਚ ਨੂੰ ਭਾਰਤ ਲਈ ਯਾਦਗਾਰ ਬਣਾ ਸਕਣਗੇ ਜਾਂ ਨਹੀਂ। ਅਖੀਰ ਨੂੰ ਅਜਿਹਾ ਹੋਇਆ ਅਤੇ ਸੁਨੀਲ ਛੇਤਰੀ ਨੇ ਪੈਨਲਟੀ ਕਿੱਕ ਜ਼ਰੀਏ ਗੋਲ ਕੀਤਾ। ਸੁਨੀਲ ਛੇਤਰੀ ਨੇ ਸਾਲ ਦੋ ਹਜ਼ਾਰ ਪੰਜ ਵਿੱਚ ਅੰਤਰਰਾਸ਼ਟਰੀ ਫੁੱਟਬਾਲ ਵਿੱਚ ਡੈਬਿਊ ਕੀਤਾ ਸੀ, ਭਾਵ ਆਪਣਾ ਪਹਿਲਾ ਮੈਚ ਖੇਡਿਆ ਸੀ। ਸੁਨੀਲ ਛੇਤਰੀ ਨੇ ਹੁਣ ਤੱਕ ਇੱਕ ਸੌ ਪੰਜਾਹ ਮੈਚਾਂ ਵਿੱਚ ਚੁਰਾਨਵੇਂ ਗੋਲ ਕੀਤੇ ਹੋਏ ਨੇ। ਭਾਰਤ ਨੇ ਆਪਣੇ ਸਟਾਰ ਸਟ੍ਰਾਈਕਰ ਦੀ ਮੌਜੂਦਗੀ ਵਿੱਚ ਕੁੱਲ ਗਿਆਰਾਂ ਟਰੋਫੀਆਂ ਜਿੱਤੀਆਂ ਨੇ ਅਤੇ ਹੁਣ ਟੀਮ ਉਸ ਤੋਂ ਇੱਕ ਹੋਰ ਚਮਤਕਾਰ ਦੀ ਉਮੀਦ ਕਰ ਰਹੀ ਹੈ। ਜੇਕਰ ਭਾਰਤ ਅਫਗਾਨਿਸਤਾਨ ਦੇ ਖਿਲਾਫ ਇਹ ਮੈਚ ਜਿੱਤ ਜਾਂਦਾ ਤਾਂ ਵਿਸ਼ਵ ਕੱਪ ਕੁਆਲੀਫਾਇੰਗ ਦੇ ਤੀਜੇ ਦੌਰ ਵਿੱਚ ਪਹੁੰਚਣ ਦੀਆਂ ਭਾਰਤ ਦੀਆਂ ਸੰਭਾਵਨਾਵਾਂ ਬਰਕਰਾਰ ਰਹਿਣੀਆਂ ਸੀ, ਜਿਨ੍ਹਾਂ ਨੂੰ ਕਿ ਹੁਣ ਇੱਕ ਵੱਡਾ ਝਟਕਾ ਲੱਗ ਗਿਆ। ਭਾਰਤ ਹੁਣ ਤੱਕ ਕਦੇ ਵੀ ਫੀਫਾ ਵਿਸ਼ਵ ਕੱਪ ਲਈ ਕੁਆਲੀਫਾਇੰਗ ਦੇ ਤੀਜੇ ਦੌਰ ਵਿੱਚ ਨਹੀਂ ਪਹੁੰਚ ਸਕਿਆ। ਅਫਗਾਨਿਸਤਾਨ ਦੇ ਹੱਥੋਂ ਹੋਈ ਇਸ ਤਾਜ਼ਾ ਹਾਰ ਨਾਲ ਭਾਰਤੀ ਟੀਮ ਦੇ ਕੁਆਲੀਫਾਇੰਗ ਦੇ ਅਗਲੇ ਗੇੜ ਵਿੱਚ ਪਹੁੰਚਣ ਦੀਆਂ ਸੰਭਾਵਨਾਵਾਂ ਕਾਫੀ ਮੱਧਮ ਹੋ ਗਈਆਂ ਨੇ। ਅਗਲੇ ਗੇੜ ਦੇ ਮੁਕਾਬਲੇ ਹੁਣ ਜੂਨ ਮਹੀਨੇ ਵਿੱਚ ਹੋਣੇ ਨੇ। ਇਸ ਦਰਮਿਆਨ ਭਾਰਤੀ ਫੁੱਟਬਾਲ ਟੀਮ ਦੇ ਕੋਚ ਈਗੋਰ ਸਟਿਮੈਕ ਦੇ ਅਹੁਦੇ ਸੰਬੰਧੀ ਸਵਾਲ ਉੱਠਣ ਲੱਗੇ ਨੇ। ਦਰਅਸਲ ਕੋਚ ਈਗੋਰ ਸਟਿਮੈਕ ਨੇ ਇਸ ਬਾਰੇ ਖੁਦ ਵੀ ਇੱਕ ਅਹਿਮ ਬਿਆਨ ਦੇ ਦਿੱਤਾ ਸੀ। ਭਾਰਤ ਦੇ ਮੁੱਖ ਕੋਚ ਈਗੋਰ ਸਟਿਮੈਕ ਨੇ ਕਿਹਾ ਸੀ ਕਿ ਜੇਕਰ ਭਾਰਤੀ ਫੁੱਟਬਾਲ ਟੀਮ ਫੀਫਾ ਵਿਸ਼ਵ ਕੱਪ ਵੀਹ ਸੌ ਛੱਬੀ ਦੇ ਕੁਆਲੀਫਾਇਰ ਦੇ ਤੀਜੇ ਦੌਰ ਵਿੱਚ ਨਹੀਂ ਪਹੁੰਚ ਸਕੀ ਤਾਂ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੇਣਗੇ। ਸਟਿਮੈਕ ਦੀ ਤਰਜੀਹ ਭਾਰਤ ਨੂੰ ਵਿਸ਼ਵ ਕੱਪ ਕੁਆਲੀਫਾਇਰ ਦੇ ਤੀਜੇ ਗੇੜ ਵਿੱਚ ਲੈ ਕੇ ਜਾਣਾ ਅਤੇ A F C Asia Cup ਵੀਹ ਸੌ ਸਤਾਈ ਵਿੱਚ ਸਿੱਧਾ ਪ੍ਰਵੇਸ਼ ਦਿਵਾਉਣ ਦੀ ਨਜ਼ਰ ਆ ਰਹੀ ਸੀ ਅਤੇ ਦੋਵੇਂ ਪਾਸੇ ਝਟਕਾ ਲੱਗਿਆ। ਹੁਣ ਵੇਖਣਾ ਹੈ ਕਿ ਕੋਚ ਅਹੁਦੇ ਉੱਤੇ ਬਰਕਰਾਰ ਰਹਿੰਦੇ ਨੇ ਜਾਂ ਫਿਰ ਕੋਈ ਨਵਾਂ ਬਿਆਨ ਦਿੰਦੇ ਨੇ। ਭਾਰਤ ਇਸ ਸਮੇਂ ਗਰੁੱਪ ਏ ਵਿੱਚ ਚਾਰ ਮੈਚਾਂ ਵਿੱਚ ਚਾਰ ਅੰਕਾਂ ਦੇ ਨਾਲ ਅਫਗਾਨਿਸਤਾਨ ਦੇ ਨਾਲ ਦੂਜੇ ਸਥਾਨ ਉੱਤੇ ਹੈ ਅਤੇ ਕੁਵੈਤ ਦੀ ਟੀਮ ਤੋਂ ਇੱਕ ਅੰਕ ਅੱਗੇ ਹੈ, ਜਿਸ ਤੇ ਤਿੰਨ ਮੈਚਾਂ ਵਿੱਚ ਤਿੰਨ ਅੰਕ ਨੇ।
ਹੁਣ ਗੱਲ ਕਰਦੇ ਹਾਂ ਕੌਮਾਂਤਰੀ ਟੈਨਿਸ ਦੀ, ਜਿਸ ਵਿੱਚ ਦੋ ਨਾਮੀ ਖਿਡਾਰੀਆਂ ਨੇ ਪਿਛਲੇ ਦਿਨੀ ਕਾਫੀ ਸੁਰਖੀਆਂ ਬਟੋਰੀਆਂ। ਪਹਿਲਾਂ ਗੱਲ ਕਰਦੇ ਹਾਂ ਪੁਰਸ਼ਾਂ ਦੀ ਟੈਨਿਸ ਦੀ, ਜਿਸ ਵਿੱਚ ਆਲਮੀ ਟੈਨਿਸ ਤੇ ਨੰਬਰ ਇੱਕ ਖਿਡਾਰੀ ਸਰਬੀਆ ਦੇਸ਼ ਦੇ ਨੋਵਾਕ ਜੋਕੋਵਿਚ ਨੇ ਇਹ ਕਹਿ ਕੇ ਮਿਆਮੀ ਓਪਨ ਟੈਨਿਸ ਟੂਰਨਾਮੈਂਟ ਵਿੱਚੋਂ ਹਟਣ ਦਾ ਐਲਾਨ ਕੀਤਾ ਕਿ ਉਸ ਨੂੰ ਆਪਣੇ ਨਿੱਜੀ ਅਤੇ ਪੇਸ਼ੇਵਰ ਪ੍ਰੋਗਰਾਮ ਵਿੱਚ ਸੰਤੁਲਨ ਬਣਾਉਣ ਦੀ ਲੋੜ ਹੈ। ਜੋਕੋਵਿਚ ਨੇ ਇਹ ਐਲਾਨ ਅਜਿਹੇ ਸਮੇਂ ਕੀਤਾ ਜਦੋਂ ਉਹ ਇੰਡੀਅਨ ਵੈਲਸ ਟੂਰਨਾਮੈਂਟ ਵਿੱਚ ਲੂਕਾ ਨਾਰਡੀ ਹੱਥੋਂ ਹਾਰ ਕੇ ਬਾਹਰ ਹੋ ਗਿਆ ਸੀ। ਸਰਬੀਆ ਦੇ ਇਸ ਸਟਾਰ ਖਿਡਾਰੀ ਨੇ ਸੋਸ਼ਲ ਮੀਡੀਆ ਰਾਹੀਂ ਮਿਆਮੀ ਓਪਨ ਟੂਰਨਾਮੈਂਟ ਵਿੱਚੋਂ ਹਟਣ ਦਾ ਐਲਾਨ ਕੀਤਾ। ਜੋਕੋਵਿਚ ਦਾ ਕਹਿਣਾ ਹੈ ਕਿ ਕੈਰੀਅਰ ਦੇ ਇਸ ਪੜਾਅ ਵਿੱਚ ਉਹ ਆਪਣੇ ਨਿੱਜੀ ਅਤੇ ਪੇਸ਼ੇਵਰ ਪ੍ਰੋਗਰਾਮ ਵਿਚਾਲੇ ਸੰਤੁਲਨ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਲਗਾਤਾਰ ਜਿੱਤ ਦਰਜ ਕਰਕੇ ਰਿਕਾਰਡ ਬਣਾਉਣ ਵਾਲੇ ਇਸ ਤਜਰਬੇਕਾਰ ਖਿਡਾਰੀ ਵੱਲੋਂ ਹਟਣ ਦਾ ਇਹ ਕਾਰਨ ਦੱਸਣਾ ਵਾਕਈ ਟੈਨਿਸ ਜਗਤ ਨੂੰ ਹੈਰਾਨ ਕਰ ਗਿਆ ਹੈ। ਇਸ ਤੋਂ ਬਾਅਦ ਗੱਲ ਔਰਤਾਂ ਦੀ ਟੈਨਿਸ ਦੀ ਕਰੀਏ ਤਾਂ ਦੋ ਵਾਰ ਦੀ ਗ੍ਰੈਂਡ ਸਲੈਮ ਚੈਂਪੀਅਨ ਸਿਮੋਨਾ ਹਾਲੇਪ ਅਦਾਲਤੀ ਅਪੀਲ ਤੋਂ ਬਾਅਦ ਡੋਪਿੰਗ ਪਾਬੰਦੀ ਵਾਪਸ ਲਏ ਜਾਣ ਦੇ ਨਾਲ ਟੈਨਿਸ ਕੋਰਟ ਉੱਤੇ ਪਰਤ ਆਈ ਹੈ, ਪਰ ਮਿਆਮੀ ਓਪਨ ਦੇ ਪਹਿਲੇ ਦੌਰ ਵਿੱਚ ਪਾਉਲਾ ਬਾਡੋਸਾ ਕੋਲੋਂ ਛੇ ਇੱਕ, ਚਾਰ ਛੇ ਅਤੇ ਤਿੰਨ ਛੇ ਦੇ ਫਰਕ ਨਾਲ ਹਾਰ ਗਈ। ਰੋਮੇਨੀਆ ਦੀ ਬੱਤੀ ਸਾਲ ਦੀ ਸਿਮੋਨਾ ਹਾਲੇਪ ਸਾਲ ਵੀਹ ਸੌ ਸਤਾਰਾਂ ਵਿੱਚ ਡਬਲਯੂ ਟੀ ਏ ਰੈਂਕਿੰਗ ਵਿੱਚ ਸਿਖਰ ਉੱਤੇ ਪਹੁੰਚੀ ਸੀ। ਉਹ ਵੀਹ ਸੌ ਬਾਈ ਅਮਰੀਕੀ ਓਪਨ ਵਿੱਚ ਇੱਕ ਪਾਬੰਦੀਸ਼ੁਦਾ ਦਵਾਈ ਦੇ ਸੇਵਨ ਦੀ ਦੋਸ਼ੀ ਪਾਏ ਜਾਣ ਤੋਂ ਬਾਅਦ ਇਸ ਟੂਰ ਮੁਕਾਬਲੇ ਵਿੱਚ ਮੁੜ ਨਹੀਂ ਸੀ ਖੇਡੀ। ਅਮਰੀਕਾ ਓਪਨ ਦੇ ਪਹਿਲੇ ਦੌਰ ਵਿੱਚ ਉਸ ਨੂੰ ਯੂਕਰੇਨ ਦੀ ਡਾਰੀਆ ਸਨੀਗੁਰ ਨੇ ਹਰਾਇਆ ਸੀ। ਸਿਮੋਨਾ ਹਾਲੇਪ ਉੱਤੇ ਸਾਲ ਵੀਹ ਸੌ ਤੇਈ ਵਿੱਚ ਚਾਰ ਸਾਲ ਦੀ ਪਾਬੰਦੀ ਲਾਈ ਗਈ ਸੀ, ਜਿਸ ਨੂੰ ਦੋ ਹਫ਼ਤੇ ਪਹਿਲਾਂ ਘਟਾ ਕੇ ਨੌਂ ਮਹੀਨੇ ਕਰ ਦਿੱਤਾ ਗਿਆ ਸੀ। ਮਿਆਮੀ ਓਪਨ ਵਿੱਚ ਸਿਮੋਨਾ ਹਾਲੇਪ ਨੂੰ ਦੋ ਦਿਨ ਬਾਅਦ ਵਾਈਲਡ ਕਾਰਡ ਨਾਲ ਪ੍ਰਵੇਸ਼ ਮਿਲਿਆ ਸੀ, ਹਾਲਾਂਕਿ ਉਹ ਇਸ ਦਾ ਲਾਹਾ ਨਹੀਂ ਲੈ ਸਕੀ। ਅਖੀਰ ਵਿੱਚ ਗੱਲ ਕਰਦੇ ਹਾਂ ਕੌਮਾਂਤਰੀ ਫੁੱਟਬਾਲ ਦੇ ਤਾਜ਼ਾ ਨਤੀਜਿਆਂ ਦੀ ਅਤੇ ਆਉਣ ਵਾਲੇ ਦਿਨਾਂ ਦੇ ਕੁਝ ਵੱਡੇ ਮੈਚਾਂ ਦੀ। ਪਿਛਲੇ ਡੇਢ ਹਫ਼ਤੇ ਤੋਂ ਅੰਤਰਰਾਸ਼ਟਰੀ ਫੁੱਟਬਾਲ ਦੀ ਦੁਨੀਆ ਵਿੱਚ ਕਲੱਬ ਫੁੱਟਬਾਲ ਦੇ ਮੁਕਾਬਲੇ ਰੁਕੇ ਹੋਏ ਸਨ ਅਤੇ ਇਸ ਦਰਮਿਆਨ ਕੌਮਾਂਤਰੀ ਦੋਸਤਾਨਾ ਮੈਚ ਖੇਡੇ ਗਏ। ਦੁਨੀਆ ਭਰ ਵਿੱਚ ਹੋਏ ਦੋਸਤਾਨਾ ਅਤੇ ਕੁਆਲੀਫਾਇਰ ਮੈਚਾਂ ਦੇ ਚੋਣਵੇਂ ਨਤੀਜਿਆਂ ਦੀ ਜੇਕਰ ਗੱਲ ਹੋਵੇ ਤਾਂ ਯੂਰਪ ਵਿੱਚ ਫਰਾਂਸ ਅਤੇ ਜਰਮਨੀ ਦਰਮਿਆਨ ਵੱਡੀਆਂ ਟੀਮਾਂ ਦਾ ਮੈਚ ਖੇਡਿਆ ਗਿਆ, ਜਿਸ ਵਿੱਚ ਜਰਮਨੀ ਨੇ ਫਰਾਂਸ ਨੂੰ ਦੋ ਸਿਫਰ ਨਾਲ ਹਰਾ ਕੇ ਇੱਕ ਵੱਡੀ ਜਿੱਤ ਦਰਜ ਕੀਤੀ, ਜਦਕਿ ਬ੍ਰਾਜ਼ੀਲ ਦੀ ਟੀਮ ਨੇ ਇੰਗਲੈਂਡ ਨੂੰ ਇੱਕ ਸਿਫਰ ਨਾਲ ਹਰਾਇਆ।
ਇੱਕ ਹੋਰ ਫਸਵੇਂ ਮੈਚ ਵਿੱਚ ਚੈੱਕ ਰਿਪਬਲਿਕ ਦੇਸ਼ ਦੀ ਟੀਮ ਨੇ ਨਾਰਵੇ ਨੂੰ ਦੋ ਇੱਕ ਨਾਲ ਹਰਾਇਆ। ਇਸ ਦਰਮਿਆਨ ਦੱਖਣ ਅਮਰੀਕੀ ਟੀਮ ਕੋਲੰਬੀਆ ਨੇ ਤਾਕਤਵਰ ਯੂਰਪੀ ਟੀਮ ਸਪੇਨ ਨੂੰ ਇੱਕ ਸਿਫਰ ਨਾਲ ਹਰਾ ਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਇਸ ਤਾਜ਼ਾ ਗੇੜ ਦੇ ਮੈਚਾਂ ਨਾਲ ਹੁਣ ਫੁੱਟਬਾਲ ਦੇ ਕੌਮਾਂਤਰੀ ਦੋਸਤਾਨਾ ਮੈਚਾਂ ਦਾ ਸਿਲਸਿਲਾ ਫਿਲਹਾਲ ਰੁਕ ਜਾਵੇਗਾ ਅਤੇ ਕਲੱਬ ਫੁੱਟਬਾਲ ਸੀਜ਼ਨ ਦੇ ਮੁਕਾਬਲੇ ਸ਼ੁਰੂ ਹੋ ਜਾਣਗੇ, ਜੋ ਬਿਨਾਂ ਕਿਸੇ ਰੋਕ ਦੇ ਸੀਜ਼ਨ ਦੇ ਅੰਜਾਮ ਤੱਕ ਯਾਨੀ ਕਿ ਮਈ ਮਹੀਨੇ ਦੇ ਅਖੀਰ ਤੱਕ ਹੁਣ ਲਗਾਤਾਰ ਚੱਲਣਗੇ। ਇੰਗਲੈਂਡ ਦੀ ਪ੍ਰੀਮੀਅਰ ਲੀਗ ਵਿੱਚ ਸਭ ਤੋਂ ਦਿਲਚਸਪ ਖਿਤਾਬੀ ਮੁਕਾਬਲਾ ਚੱਲ ਰਿਹਾ ਹੈ, ਜਿਸ ਵਿੱਚ ਇੱਕੋ ਵੇਲੇ ਤਿੰਨ ਟੀਮਾਂ ਲਗਭਗ ਅੰਕ ਸੂਚੀ ਵਿੱਚ ਬਰਾਬਰੀ ਉੱਤੇ ਚੱਲ ਰਹੀਆਂ ਨੇ। ਪ੍ਰੀਮੀਅਰ ਲੀਗ ਦੀ ਅੰਕ ਸੂਚੀ ਵਿੱਚ ਫਿਲਹਾਲ ਆਰਸਨਲ ਦੀ ਟੀਮ ਪਹਿਲੇ ਨੰਬਰ ਉੱਤੇ ਚੱਲ ਰਹੀ ਹੈ ਅਤੇ ਆਉਂਦੀ ਇਕੱਤੀ ਮਾਰਚ ਨੂੰ ਇੱਕ ਬੇਹੱਦ ਅਹਿਮ ਮੈਚ ਹੋਣਾ ਹੈ, ਜਿਸ ਵਿੱਚ ਆਰਸਨਲ ਦਾ ਮੁਕਾਬਲਾ ਮੈਨਚੈਸਟਰ ਸਿਟੀ ਨਾਲ ਹੋਵੇਗਾ ਅਤੇ ਖਿਤਾਬੀ ਦੌੜ ਲਈ ਇਸ ਮੁਕਾਬਲੇ ਨੂੰ ਕਾਫੀ ਅਹਿਮ ਮੰਨਿਆ ਜਾ ਰਿਹਾ ਤੇ ਸਾਰੀ ਦੁਨੀਆ ਦੀਆਂ ਨਜ਼ਰਾਂ ਇਸ ਮੈਚ ਉੱਪਰ ਲੱਗੀਆਂ ਹੋਈਆਂ ਨੇ। ਖੇਡ ਸੰਸਾਰ ਪ੍ਰੋਗਰਾਮ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਖੇਡ ਮੁਕਾਬਲਿਆਂ ਦੀ ਤਮਾਮ ਜਾਣਕਾਰੀ ਅਤੇ ਆਉਣ ਵਾਲੇ ਵੱਡੇ ਖੇਡ ਮੁਕਾਬਲਿਆਂ ਦੀ ਤਿਆਰੀ ਸੰਬੰਧੀ ਸਾਰੀ ਜਾਣਕਾਰੀ। ਇਸੇ ਤਰ੍ਹਾਂ ਖੇਡ ਸੰਸਾਰ ਪ੍ਰੋਗਰਾਮ ਵਿੱਚ ਅਗਲੇ ਹਫ਼ਤੇ ਫੇਰ ਤੁਹਾਡੇ ਲਈ ਨਵੇਂ ਅਤੇ ਤਾਜ਼ਾ ਖੇਡ ਵੇਰਵੇ ਅਤੇ ਜਾਣਕਾਰੀਆਂ ਲੈ ਕੇ ਹਾਜ਼ਰ ਹੋਵਾਂਗੇ। ਅੱਜ ਦਾ ਪ੍ਰੋਗਰਾਮ ਵੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।